ਅੱਜ ਮਿੱਤਰੋ ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ ਸਵਰਾਜ ਅੱਠ ਸੌ ਪਚਵੰਜਾ tractor ਆ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਵਧੀਆ ਬਾਈ, ਵਧੀਆ ਵਧੀਆ।
ਠੀਕ ਠਾਕ। ਸਭ ਤੋਂ ਪਹਿਲਾਂ ਮਾਡਲ ਕਿਹੜਾ? ਅੱਠ ਸੌ ਪਚਵੰਜਾ।
ਮਾਡਲ ਨੜਿਨਵੇਂ ਆ ਬਾਈ,
ਠੀਕ ਆ, ਉੱਨੀ ਸੌ ਤੇ ਨੜਿਨਵੇਂ ਮਾਡਲ ਆ, ਨੰਬਰ ਪੰਜਾਬ ਆ,
ਨੰਬਰ ਪੰਜਾਬ ਆ, ਚਿੱਪ ਵਾਲੀ ਕਾਪੀ ਆ, ਪਾਸਿੰਗ ਮੁੱਲ ਕੇ ਕਹਿੰਦਾ ਮੈਂ ਆਨਲਾਈਨ ਬੋਲਦਾ ਇਹ, ਪਾਸਿੰਗ ਖਤਮ ਆ।
ਪਾਸਿੰਗ ਖਤਮ ਆਉ, ਆਨਲਾਈਨ ਬੋਲਦਾ, ਚਿੱਪ ਵਾਲੀ ਕਾਪੀ ਆ।
ਹਾਂ, ਚਿੱਪ ਵਾਲੀ ਕਾਪੀ ਆ।
ਗੱਲ ਕਰੀਏ ਟਾਇਰਾਂ ਦੀ,
ਟਾਇਰ ਹੈਗੇ ਆ ਬਈ ਮਗਰਲੇ ਮੰਨ ਕੇ ਚਲੋ ਅੱਧੇ, ਮੂਹਰਲੇ ਹੈਗੇ ਪੈਂਤੀ ਪੈਸੇ।
ਮੂਹਰਲੇ ਬਾਈ? ਠੀਕ ਆ,
ਟਾਇਰ ਚਾਰੇ ਪੱਕੇ ਕੰਪਨੀ ਦੇ ਆ।
ਐਮ ਆਰ ਐਫ ਦੇ, ਗੁੱਡੀਅਰ ਦੇ ਆ।
ਨਾ ਨਾ ਗੁੱਡੀਅਰ ਦੇ ਆ, ਮੂਹਰਲੇ ਗੁੱਡੀਅਰ ਦੇ, ਮਗਰਲੇ ਜੇਕੇ ਦੇ।
ਠੀਕ ਆ। ਗੱਲ ਕਰੀਏ ਬਈ ਰੰਗ ਪੇਂਟ,
ਰੰਗ ਪੇਂਟ ਜਿੰਨਾ tractor ਦੇ ਸਾਰਾ ਓਰੀਜਨਲ ਆ, ਸਾਰਾ ਬੁਰਸ਼ ਵੀ ਨਹੀਂ ਲੱਗਿਆ ਕਿਤੇ।
ਗਾਰੰਟੀ ਆ ਤੁਹਾਡੀ?
ਗਾਰੰਟੀ ਫੁੱਲ ਆ। ਕੋਈ ਬੰਦਾ ਚੈੱਕ ਕਰਕੇ ਕਹਿ ਦੇਵੇ ਵੀ ਰੰਗ ਦੁਬਾਰਾ ਵੱਜਿਆ ਜਾਂ ਕੁਝ ਵੀ ਹੋਇਆ, ਵੀ ਆਪਾਂ tractor ਫ੍ਰੀ ਦੇਵਾਂਗੇ ਬੰਦੇ ਨੂੰ ਯਾਰ, ਸਾਬਤ ਕਰ ਦੇਵੇ।
ਹਾਂ ਯਾਰ, ਮਤਲਬ ਵੀ ਇੰਨੀ ਆਪਾਂ ਹੁਣ ਖੁੱਲ੍ਹ ਦੇਤੀ ਵੀਡੀਓ ਤੇ, ਜੇ ਕੋਈ ਸਾਬਤ ਕਰਦਾ tractor ਫ੍ਰੀ ਆ, ਵੀ ਰੰਗ ਲੱਗਾ ਹੋਵੇ ਮਾੜਾ ਜਿਹਾ।
tractor ਫ੍ਰੀ ਆ ਉਹਨੂੰ ਕਿਹਾ ਜਾਂਦਾ। ਹਾਂ ਹਾਂ, ਕੱਲਾ ਬੰਪਰ ਆ, ਉਹਨੂੰ ਆ ਕੇ ਕਹਿ ਦੇਵੇ ਵੀ ਇੱਧਰ ਰੰਗ ਵੱਜਿਆ।
ਮੰਨ ਲਾ ਵੀ ਹੁਣ ਮੰਨ ਗਏ ਵੀ ਬੰਪਰ ਹੋਇਆ, ਕੱਲਾ ਬੰਪਰ ਹੋਇਆ, ਬਾਕੀ ਸਾਰਾ ਰੀਨਲ ਆ।
ਹਾਂ ਹਾਂ, ਕੱਲਾ ਬੰਪਰ ਆ।
ਬਸ ਠੀਕ ਆ, ਵੀ ਫੁੱਲ ਗਾਰੰਟੀ। ਹੁਣ ਜੇ ਕਿਸੇ ਨੇ ਕਹਿਤਾ ਵੀ ਬਾਈ ਰੰਗ ਹੋਇਆ, ਫ੍ਰੀ ਦੇਣਾ ਪੈਣਾ।
ਦੇ ਦਾਂਗੇ ਦੇ ਦਾਂਗੇ, ਕੋਈ ਨਾ ਸਾਬਤ ਕਰ ਦੇਵੇ ਬੰਦਾ।
ਬਸ ਠੀਕ ਆ, ਰੰਗ ਪੇਂਟ ਦਾ ਬਾਈ ਦੀ ਗਾਰੰਟੀ ਦੇਤੀ, ਇਹ ਤੋਂ ਵੱਡੀ ਗਾਰੰਟੀ ਨਹੀਂ ਵੀ ਜੇ ਕੋਈ ਕਹਿੰਦਾ ਵੀ ਬਾਈ ਫ੍ਰੀ ਦੇ ਦੂਗਾ tractor.
ਹਾਂ,
ਸਮਾਨ ਪੂਰਾ ਬਾਈ,
ਸਮਾਨ ਫੱਟੀ ਹਲੀ ਯਾਰ, ਇਹਦੀ ਫੱਟੀ ਟੁੱਟ ਗਈ ਸੀ।
ਤੇ ਡੰਡਾ ਤੇ ਛਤਰੀ ਆ।
ਡੰਡਾ ਤੇ ਛਤਰੀ ਜਿਹੜਾ ਕੋਈ ਟੰਗਿਆ ਨਾਲ ਹੀ ਆ ਇਸ ਵਕਤ।
ਬਸ ਠੀਕ ਆ, ਵੀ ਨਾਲ ਹੀ ਦੇਵੋਗੇ ਜਿਹੜਾ ਕੋਈ ਵੀ ਹੈਗਾ।
ਹੂੰ
ਗੱਲ ਕਰੀਏ ਬਾਈ ਇੰਜਣ ਗੇਅਰ ਦੀ,
ਇੰਜਨ ਗੇਅਰ ਦਾ ਫੁੱਲ ਚੰਗਾ tractor.
ਵੀ ਹੁਣ ਵਾਹਣ ਵੀ ਖਾਲੀ ਆ,
ਮੈਂ ਨਾ ਜਿਵੇਂ ਮਰਜ਼ੀ ਆ ਜਾਵੇ, ਆਹ ਪੰਜ ਸੱਤ ਕਿੱਲੇ ਪਿਆ ਵਾਹਣ ਵਾਹੁਣ ਵਾਲਾ ਪਿਆ, ਨਾਲੇ ਬੰਦਾ ਸਾਡਾ ਵਾਹਣ ਨਾਲੇ ਚੈੱਕ ਚੈੱਕ ਕਰਕੇ ਲੈ ਜਾਵੇ।
ਨਾਲੇ ਵਾਹਣ ਵਾਹਿਆ ਜਾਊਗਾ ਤੇ ਨਾਲੇ ਚੈੱਕ ਕਰਕੇ ਲਿਆਵੇ। ਠੀਕ ਆ, ਠੀਕ ਆ ਬਾਈ, ਟੈਂਕੀ ਭਰਾ ਦੇਣਗੇ ਬਾਈ ਹੋਣੀ ਤੇ ਤੁਸੀਂ ਬਸ ਵਾਹੋ।
ਟੈਂਕੀ ਭਰਾ ਦਾਂਗੇ ਤੇਲ ਦੀ। ਵਾਓ ਬਸ। ਹਾਂ, ਚੈੱਕ ਕਰੋ,
ਠੀਕ ਆ, ਚੈੱਕ ਕਰੋ ਹੁਣ, ਨਾਲੇ ਵਾਹਣ ਵਾਹਿਆ ਜਾਊ।
ਨਾਲੇ ਵਾਹਣ ਵਾਹਿਆ ਜਾਓ।
ਗੱਲ ਕਰੀਏ ਡਿਮਾਂਡ ਦੀ ਬਾਈ,
ਡਿਮਾਂਡ ਬਾਈ ਦੋ ਲੱਖ ਦਸ ਹਜ਼ਾਰ ਰੁਪਈਆ
ਜਿਹੜਾ ਕਰਕੇ ਆਉਂਦਾ ਬਾਈ ਆਪਣੀ ਵੀਡੀਓ ਸ਼ੇਅਰ,
ਬਾਈ, ਦਸ ਹਜ਼ਾਰ ਰੁਪਈਆ ਲੈਸ ਕਰ ਦਾਂਗੇ ਸਿੱਧਾ ਹੀ ਬਾਈ।
ਦੋ ਲੱਖ ਰੁਪਏ ਦਾ ਦੇ ਦਿਓਗੇ।
ਦੋ ਚ ਵੀ ਮਾਣ ਤਾਨ ਹੋਰ ਕਰ ਦਾਂਗੇ, ਹੋਰ ਦੱਸ।
ਠੀਕ ਆ, ਦੋ ਚੋਂ ਵੀ ਹੋਰ ਮਾਣ ਤਾਨ ਹੋ ਜਾਊਗਾ। ਕਿਹੜੇ ਪਿੰਡ ਵਿਕਾਊ ਆ ਬਾਈ?
ਵੀ ਪਿੰਡ ਸੇਖਵਾਂ ਆਪਣਾ, ਫਿਰੋਜ਼ਪੁਰ।
ਜ਼ਿਲ੍ਹਾ ਬਾਈ ਤੇ ਨੰਬਰ ਬੋਲੋ।
ਪਚਾਨਵੇਂ ਨੌ ਸੌ ਇੱਕੀ ਤੇਰਾਂ ਨੌ ਸੌ ਤੇਰਾਂ।
ਠੀਕ ਆ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਨ ਕਰ ਦਿਓ।
ਮੈਂ ਨਾ ਬਾਈ ਫੁੱਲ ਮਾਣ ਤਾਨ ਕਰਾਂਗੇ, ਬੰਦਾ ਵੀਡੀਓ ਸ਼ੇਅਰ ਕਰਕੇ ਆਵੇ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।